ਹਰਿਆਣਾ ਦੀ ਵੱਖਰੀ SGPC ਨੂੰ ਲੈ ਕੇ ਸਿੱਖ ਭਾਈਚਾਰੇ 'ਚ ਟਕਰਾਅ ਦੀ ਸਥਿਤੀ ਬਣੀ ਹੋਈ ਆ। ਅੱਜ ਹਰਿਆਣਾ ਵੱਖਰੀ ਕਮੇਟੀ ਐਡਹੌਕ ਦੇ ਪ੍ਰਧਾਨ jagdish jhinda ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੂੰ ਵੀ ਮਿਲੇ ਨੇ ਔਰ ਇਸ ਤੋਂ ਬਿਨਾਂ ਉਹ ਕਹਿ ਰਹੇ ਨੇ ਕਿ ਉਹ ਅਕਾਲ ਤਖਤ ਤੇ ਜਾਣ ਨੂੰ ਵੀ ਤਿਆਰ ਨੇ। ਸਾਡੇ ਨਾਲ SGPC ਦੇ ਪ੍ਰਧਾਨ avtar singh makkad ਨੇ। ਮੱਕੜ ਸਾਹਿਬ, ਝੀਂਡਾ ਸਾਹਿਬ ਅੱਜ ਹੁੱਡਾ ਸਾਹਿਬ ਨੂੰ ਵੀ ਮਿਲੇ, ਇਹ ਵੀ ਕਹਿ ਰਹੇ ਨੇ ਕਿ ਮੈਂ ਅਕਾਲ ਤਖਤ ਤੇ ਜਾਣ ਨੂੰ ਵੀ ਤਿਆਰ ਹਾਂ। ਕੀ ਲੱਗਦਾ ਤੁਹਾਨੂੰ, ਇਸ ਮਸਲੇ ਦਾ ਹੱਲ ਕੀ ਹੈਗਾ ਹੁਣ?
ਉੱਨੀ ਸੌ ਪੱਚੀ ਦੇ ਐਕਟ ਦੇ ਦਾਇਰੇ 'ਚ ਰਹਿ ਕੇ ਅਸੀਂ ਜਿਹੜਾ ਹੈ ਸ਼ਾਂਤਮਈ ਜਿਹੜਾ ਇਹਦਾ ਹੱਲ ਹੈ ਕਰਨਾ ਚਾਹੁੰਦੇ ਹਾਂ, ਲੇਕਿਨ ਉੱਨੀ ਸੌ ਪੱਚੀ ਦੇ ਐਕਟ ਦੀ ਧਾਰਾ ਤੋਂ ਬਾਹਰ ਜਾ ਕੇ ਕੋਈ ਹੱਲ ਨਹੀਂ ਹੋ ਸਕਦਾ।
ਉਹਨਾਂ ਨੇ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਤੇ ਜਾਣ ਨੂੰ ਤਿਆਰ ਹਾਂ, ਤਾਂ ਕੋਈ ਤੁਹਾਡੀ ਗੱਲਬਾਤ ਹੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿ ਝੀਂਡਾ ਆਉਣਗੇ ਤੇ ਗੱਲਬਾਤ ਕਰਨਗੇ?
ਨਹੀਂ, ਮੇਰੇ ਉਹਨਾਂ ਨਾਲ ਇਹ ਗੱਲ ਨਹੀਂ ਹੋਈ। ਜੇ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੁੰਦਾ ਹੈ ਤੇ ਫਿਰ ਅਕਾਲ ਤਖਤ ਤੇ ਜਾਣ ਨੂੰ ਕੋਈ ਹਰਜ ਨਹੀਂ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਅਕਾਲ ਤਖਤ ਤੇ ਜਾਣ ਤੋਂ ਪਹਿਲਾਂ ਜਿਹੜਾ ਉੱਥੇ ਉਹ ਆਪਣਾ ਧਰਨਾ ਦਿੱਤਾ ਹੋਇਆ ਉਹ ਚੱਕਣਾ ਚਾਹੀਦਾ। ਧਰਨਾ ਚੱਕ ਕੇ ਉਹ ਨਿਮਾਣਾ ਸਿੱਖ ਬਣ ਕੇ ਅਕਾਲ ਤਖਤ ਸਾਹਿਬ ਤੇ ਜਾਣ।
ਤੇ ਅਗਰ ਇਸ ਤਰ੍ਹਾਂ ਦੀ ਮੱਕੜ ਸਾਹਿਬ ਕੋਈ ਸਥਿਤੀ ਬਣਦੀ ਹੈ ਜਿਹਦੇ 'ਚ ਥੋੜਾ ਜਿਹਾ ਤੁਹਾਨੂੰ ਪਿੱਛੇ ਹਟਣਾ ਪਵੇ, ਥੋੜਾ ਜਿਹਾ ਉਹ ਪਿੱਛੇ ਹਟ ਜਾਣ, ਕੋਈ ਹੱਲ ਨਿਕਲਿਆ ਹੋਵੇ, ਇਹਦੇ ਲਈ ਤੁਸੀਂ ਤਿਆਰ ਹੋ?
ਦੇਖੋ, ਮੈਂ ਤਾਂ ਤੁਹਾਨੂੰ ਕਿਹਾ ਵੀ ਉੱਨੀ ਸੌ ਪੱਚੀ ਦੇ ਐਕਟ ਦੇ ਅਨੁਕੂਲ ਅਸੀਂ ਫੈਸਲਾ ਕਰਨ ਨੂੰ ਤਿਆਰ ਹਾਂ।
ਨਹੀਂ, ਜਿਹੜਾ ਐਲੀਗੇਸ਼ਨ ਉਹ ਲਾਉਂਦੇ ਰਹੇ ਵਾਰ-ਵਾਰ ਕਿ ਸਾਨੂੰ ਉਹ ਹੱਕ ਨਹੀਂ ਮਿਲਿਆ ਹਰਿਆਣੇ ਦੇ ਗੁਰਦੁਆਰੇ 'ਚ, ਤੁਸੀਂ ਦੇਣ ਨੂੰ ਥੋੜਾ ਬਹੁਤਾ ਤਿਆਰ ਹੋ ਕੋਈ ਖੁਦ ਮੁਖਤਿਆਰੀ ਵਗੈਰਾ ਦੇਣ ਨੂੰ?
ਮੈਂ ਕਿਹਾ ਜੀ ਜੋ ਜੋ ਹੱਕ ਜੋ ਹੱਕ ਬਣਦਾ ਉਹ ਹੱਕ ਅਸੀਂ ਦੇਖੋ ਉਹਨਾਂ ਨੂੰ ਦੇਣ ਨੂੰ ਤਿਆਰ ਹਾਂ, ਪਰ ਉੱਨੀ ਸੌ ਪੱਚੀ ਦੇ ਐਕਟ ਦੀ ਧਾਰਾਵਾਂ ਦੇ ਅਨੁਕੂਲ ਹੀ ਫੈਸਲਾ ਹੋਏਗਾ।
ਸਨ SGPC ਦੇ ਪ੍ਰਧਾਨ avtar singh makkad, ਜਿਨ੍ਹਾਂ ਦਾ ਕਹਿਣਾ ਕਿ ਉੱਨੀ ਸੌ ਪੱਚੀ ਦੇ ਐਕਟ ਨੂੰ ਫੋਲੋ ਕਰਨ ਦੀ ਲੋੜ ਆ, ਸ਼ਾਂਤਮਈ ਤਰੀਕੇ ਨਾਲ ਇਹਦਾ ਹੱਲ ਨਿਕਲਣਾ ਚਾਹੀਦਾ ਔਰ ਕੋਈ ਵੀ ਇਸ ਤਰ੍ਹਾਂ ਦੀ ਹਿੰਸਕ ਘਟਨਾ ਜਿਹੜੀ ਉਹ ਨਹੀਂ ਵਾਪਰਨੀ ਚਾਹੀਦੀ। ਯਾਦਵਿੰਦਰ ਸਿੰਘ, ABP Sanjha, Chandigarh.